ਹਾਲੇਲੂਇਆ। ਬੋਲੋ ਯਿਸੂ ਮਸੀਹ ਕੀ, ਜੋ ਜੀਵਤ ਪਰਮੇਸ਼ਵਰ। ਹਾਲੇਲੂਇਆ। ਸੋ ਸਟੇਜ ਤੇ ਵਿਰਾਜਮਾਨ ਸਾਰੇ ਪ੍ਰਭੂ ਦੇ ਆਦਰਯੋਗ ਦਾਸਾਂ ਨੂੰ, ਸਮੂਹ ਲੀਡਰਸ਼ਿਪ ਨੂੰ ਔਰ ਆਏ ਹੋਏ ਸਾਰੇ ਪ੍ਰਭੂ ਦੇ ਬੇਟੇ ਬੇਟੀਆਂ ਨੂੰ, ਬਜ਼ੁਰਗਾਂ ਤੋਂ ਲੈ ਕੇ ਵੱਡਿਆਂ ਤੱਕ, ਛੋਟੇ ਬੱਚਿਆਂ ਤੱਕ, ਸਾਰਿਆਂ ਨੂੰ ਜੈ ਮਸੀਹ ਦੀ। ਬੜੇ ਧਿਆਨ ਦੇ ਨਾਲ ਥੋੜੇ ਸ਼ਬਦਾਂ ਦੇ ਵਿੱਚ ਪ੍ਰਭੂ ਦੀ ਬਾਣੀ ਨੂੰ ਸੁਣਨਾ ਹੈ। ਬਾਣੀ ਇਨਸਾਨ ਨੂੰ ਬਦਲਦੀ ਹੈ। ਬਾਣੀ ਇਨਸਾਨ ਨੂੰ ਹਰ ਮੁਸੀਬਤ ਅੱਗੇ ਖੜਨਾ ਸਿਖਾਉਂਦੀ ਹੈ।
ਪਰਮੇਸ਼ਵਰ, ਸਾਡੇ ਪਾਪਾਂ ਨੂੰ ਮਾਫ ਕਰਨ ਵਾਲੇ ਪਰਮੇਸ਼ਵਰ, ਪੁੱਤਰ ਹੋਣ ਦਾ ਅਧਿਕਾਰ ਦੇਣੇ ਵਾਲੇ ਮੇਰੇ ਪਰਮੇਸ਼ਵਰ, ਅੱਜ ਦਾ ਮੁਬਾਰਕ ਤੇ ਸ਼ੁਭ ਦਿਹਾੜਾ ਸਾਨੂੰ ਦੇਣੇ ਵਾਲੇ ਮੇਰੇ ਪਰਮੇਸ਼ਵਰ, ਆਪਣੇ ਜਲਾਲ ਦੇ ਲਈ, ਆਪਣੇ ਕੰਮਾਂ ਦੇ ਲਈ ਸਾਨੂੰ ਇਸਤੇਮਾਲ ਕਰਨੇ ਵਾਲੇ ਖੁਦਾਵੰਦੋਂ ਕੇ ਖੁਦਾ ਪਰਮੇਸ਼ਵਰ, ਤੂੰ ਜ਼ਮੀਨ ਅਸਮਾਨ ਦਾ ਖਾਲਕ ਤੇ ਮਾਲਕ ਹੈ ਪਰਮੇਸ਼ਵਰ। ਦੇਹਧਾਰੀ ਖੁਦਾਵੰਦ, ਜੋ ਇਸ ਧਰਤੀ ਦੇ ਉੱਤੇ ਮਨੁੱਖਾਂ ਦੇ ਵਿੱਚ ਆਣ ਵਸਣ ਵਾਲਾ ਪਰਮੇ ਪਰਮੇਸ਼ਵਰ, ਜਿਸ ਨੇ ਆਪਣੇ ਪ੍ਰੇਮ ਨੂੰ ਖੁਦਾਵੰਦ ਪਿਤਾ ਕਲਵਰੀ ਦੇ ਕਰੂਸ ਦੇ ਉੱਤੇ ਖੁਦਾਵੰਦ ਪ੍ਰਗਟ ਕੀਤਾ ਹੈ। ਖੁਦਾਵੰਦ ਚਰਨੀ ਤੋਂ।
ਹਾਲੇਲੂਇਆ, ਹੋਸਨਾ, ਹਾਲੇਲੂਇਆ, ਹੋਸਨਾ। खूबी नहीं मुझ में कोई, खूबी नहीं।
ਸਦਾ।
ਅੱਗੇ।
ਉਹ ਕਦੇ ਨਾ ਬੁਝੇ।
ਬਸ, thank you. Hallelujah, hallelujah. ਬੋਲੋ ਯਿਸੂ ਮਸੀਹ ਕੀ, ਯਿਸੂ ਮਸੀਹ ਕੀ, ਜੋ ਸਾਡੇ ਨਾਲ, ਜੋ ਸਾਡੇ ਵਿਚਕਾਰ। ਹਾਲੇਲੂਇਆ।
ਪੈਦਾ ਹੋ ਗਿਆ ਦੁਨੀਆ ਦਾ ਪਾਲਣਹਾਰਾ।
ਬਹੁਤ ਵਧੀਆ। ਜਵਾਨੋ, ਬੇਨਤੀ ਹੈ, ਪਟਾਕੇ ਨਹੀਂ ਚਲਾਉਣੇ। ਜਵਾਨੋ, ਪਟਾਕੇ ਨਹੀਂ ਚਲਾਉਣੇ। ਬੇਨਤੀ ਹੈ, ਪਟਾਕੇ ਪ੍ਰੋਹਿਬਿਟਡ ਹੈ, ਇਹਦੀ ਰੋਕ ਲੱਗੀ ਹੋਈ ਆ ਪਰਮਿਸ਼ਨ ਦੇ ਵਿੱਚ। ਇਹ ਬੈਨ ਹੈ, ਪਟਾਕੇ ਨਹੀਂ ਚਲਾਉਣੇ। Praise the Lord, hallelujah. ਸਭ ਗੱਜ ਕੇ ਬੋਲਾਂਗੇ ਹਾਲੇਲੂਇਆ। ਧੰਨਵਾਦ, ਧੰਨਵਾਦ, ਧੰਨਵਾਦ। ਔਰ ਪ੍ਰਭੂ ਦਾ ਧੰਨਵਾਦ ਹੈ। ਅੱਜ ਦੀ ਸ਼ੋਭਾ ਯਾਤਰਾ ਜਿਹੜੀ ਆ, ਉਹ ਆਪਾਂ ਸਭ ਜਾਣਦੇ ਆ ਕਿ ਆਉਣ ਵਾਲੇ ਅ, ਪੱਚੀ ਤਰੀਕ ਨੂੰ ਪ੍ਰਭੂ ਯਿਸੂ ਦਾ ਜਨਮ ਦਿਨ, ਜੋ ਦੁਨੀਆ ਦੀ ਸਭ ਤੋਂ ਵੱਡੀ ਖੁਸ਼ਖਬਰੀ ਆ ਔਰ ਦੁਨੀਆ ਦੇ ਸਾਰੇ ਵੱਡੇ ਤੋਂ ਵੱਡੇ ਪਾਪੀਆਂ ਦੇ ਲਈ ਆ। ਯਿਸੂ ਮਸੀਹ ਇਸ ਸੰਸਾਰ ਦੇ ਵਿੱਚ ਪਾਪੀਆਂ ਨੂੰ ਬਚਾਉਣ ਦੇ ਲਈ ਆਇਆ ਔਰ ਇਹ ਕੰਮ ਜਿਹੜਾ ਇਜ਼ਰਾਈਲ ਤੋਂ ਸ਼ੁਰੂ ਹੋਇਆ, ਜੋ ਏਸ਼ੀਆ ਦੇ ਵਿੱਚ ਆਉਂਦਾ ਹੈ, ਔਰ ਇਹ ਪ੍ਰਚਾਰ ਏਸ਼ੀਆ ਤੋਂ ਸ਼ੁਰੂ ਹੋਇਆ। ਸਭ ਤੋਂ ਪਹਿਲੇ ਫਰਿਸ਼ਤਿਆਂ ਨੇ ਪ੍ਰਚਾਰ ਕੀਤਾ ਔਰ ਉਸ ਤੋਂ ਬਾਅਦ ਪ੍ਰਭੂ ਯਿਸੂ ਨੇ ਖੁਦ ਪ੍ਰਚਾਰ ਕੀਤਾ, ਫਿਰ ਸ਼ਾਗਿਰਦਾਂ ਨੇ ਪ੍ਰਚਾਰ ਕੀਤਾ ਤੇ ਅੱਜ ਇਹਨਾਂ ਦੋ ਹਜ਼ਾਰ ਸਾਲਾਂ ਦੇ ਵਿੱਚ ਪ੍ਰਚਾਰ ਨਿਕਲਦਾ ਨਿਕਲਦਾ ਪੂਰੇ ਏਸ਼ੀਆ ਦੇ ਵਿੱਚ, ਪੂਰੇ ਯੂਰਪ ਦੇ ਵਿੱਚ ਔਰ ਇਸ ਧਰਤੀ ਦੇ ਦੂਸਰੇ ਹਿੱਸੇ ਦੇ ਵਿੱਚ ਅਮਰੀਕਾ, ਕੈਨੇਡਾ ਦੇ ਵਿੱਚ, ਜਿਸ ਜਿੱਥੇ ਇਸ ਸਮੇਂ ਰਾਤ ਪਈ ਹੋਈ ਹੈ, ਆਸਟ੍ਰੇਲੀਆ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ ਪੁੱਜ ਚੁੱਕਾ ਆ ਔਰ ਲਗਭਗ ਦੁਨੀਆ ਦੇ ਪਚੱਤਰ ਪਰਸੈਂਟ ਲੋਕ ਇਸ ਸਮੇਂ ਕ੍ਰਿਸਚਨ ਹੋ ਚੁੱਕੇ ਆ। ਔਰ ਕ੍ਰਿਸਚਨ ਦਾ ਮਤਲਬ ਹੈ ਉਹ ਲੋਕ ਜਿਹੜੇ ਆਪਣੇ ਪਾਪਾਂ ਤੋਂ ਤੋਬਾ ਪਾ ਚੁੱਕੇ ਆ, ਆਪਣੇ ਪਾਪਾਂ ਦੀ ਮਾਫੀ ਪਾ ਚੁੱਕੇ ਆ ਤੇ ਪ੍ਰਭੂ ਯਿਸੂ ਦੇ ਉੱਤੇ ਭਰੋਸਾ ਰੱਖਦੇ ਆ, ਇਮਾਨਦਾਰੀ ਵਾਲਾ ਤੇ ਸੱਚਾਈ ਵਾਲਾ ਜੀਵਨ ਜੀਂਦ- ਜੀਂਦੇ ਆ।
ਸਰ, ਜਿਹੜੀ ਸ਼ੋਭਾ ਯਾਤਰਾ ਕਿੱਥੇ ਕਿੱਥੇ ਜਾਈ ਸਰ?
ਅੱਜ ਦੀ ਇਹ ਸ਼ੋਭਾ ਯਾਤਰਾ ਜਿਹੜੀ ਆ ਮੁਕੇਰੀਆਂ ਰੈਸਟ ਹਾਊਸ ਤੋਂ ਸਟਾਰਟ ਹੋ ਰਹੀ ਆ, ਜਿੱਦਾਂ ਕਿ ਤੁਸੀਂ ਦੇਖਿਆ ਆ, ਔਰ ਇਹ ਵੱਖ-ਵੱਖ ਚੌਂਕਾਂ ਤੋਂ ਹੁੰਦੇ ਹੋਏ ਇਹ ਪਹਿਲੇ ਮਾਤਾ ਰਾਣੀ ਚੌਂਕ ਔਰ ਉਸ ਤੋਂ ਬਾਅਦ ਅ, ਤਲਵਾੜਾ ਚੌਂਕ ਦੇ ਵਿੱਚ ਬਾਜ਼ਾਰ ਦੇ ਵਿੱਚੋਂ ਦੀ ਹੁੰਦੇ ਹੋਏ ਭੰਗਾਲਾ ਚੁੰਗੀ ਸਭ ਵਾਪਸ ਇਸ ਸਥਾਨ ਤੇ ਆ ਕੇ ਸਮਾਪਤ ਹੋਵੇਗੀ।
ਡਾਕਟਰ ਸੁਰਿੰਦਰ ਬਰਿਆਣਾ, ਜਨਰਲ ਸਕੱਤਰ, ਆਲ ਇੰਡੀਆ ਕ੍ਰਿਸਚੀਅਨ ਦਲਿਤ ਫਰੰਟ। ਔਰ ਮੈਂ ਜੋ ਪਾਸਟਰ ਸਾਹਿਬਾਨਾਂ ਔਰ ਪਾਦਰੀ ਸਾਹਿਬਾਨਾਂ ਔਰ ਸਮੂਹ ਜਿਹੜੀਆਂ ਵੀ ਜਥੇਬੰਦੀਆਂ, ਉਹਨਾਂ ਦੀ ਲੀਡਰਸ਼ਿਪ ਔਰ ਪੂਰੀ ਕਲੀਸਿਆ ਨੇ, ਸੰਗਤ ਨੇ, ਮੁਕੇਰੀਆਂ ਹਲਕੇ ਦੇ ਦਸੂਹੇ ਦੀ ਨੇ ਜੋ ਅੱਜ ਸ਼ਹਿਰ ਦੇ ਵਿੱਚ ਮੁਕੇਰੀਆਂ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਹੈ, ਉਹਨਾਂ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਸ- ਮਨਾਉਣ ਵਾਸਤੇ ਇਸ ਵਿਸ਼ਾਲ ਸ਼ੋਭਾ ਯਾਤਰਾ ਵਿੱਚ ਸ਼ਮੂਲੀਅਤ ਕੀਤੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਜੈ ਮਸੀਹ।
ਕਦੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਸਰ ਅੱਜ?
ਸਾਡੀ ਸ਼ੋਭਾ ਯਾਤਰਾ ਦਾ ਇੱਕੋ ਹੀ ਮਕਸਦ ਹੈ ਕਿ ਅਸੀਂ ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਉੱਚਾ ਕਰੀਏ ਔਰ ਉਹਦੀ ਮਹਿਮਾ ਕਰੀਏ। ਇਹ ਪ੍ਰਭੂ ਯਿਸੂ
ਅ, ਜਿੰਨੇ ਵੀ ਇਹ ਭਾਈ ਲੋਕ ਆ ਸਾਰੇ ਪਲੀਜ਼ ਇੱਧਰ ਪੰਡਾਲ ਚ ਆ ਜੇ।
ਸ਼ੋਭਾ ਯਾਤਰਾ
ਜਿੰਨੇ ਵੀ ਉਹਨਾਂ ਦਾ ਟੇਬਲ ਖਾਣਾ ਇੱਧਰ ਲੱਗਾ ਦਾ, ਭਾਈ ਲੋਕ ਸਾਰੇ ਇੱਧਰ ਆ ਜਾਣ।
ਜਿਹੜੀ ਇਹ ਅ- ਇੱਥੇ ਪਹੁੰਚਿਆ, ਉਹਦਾ ਮਕਸਦ ਇੱਕੋ ਹੀ ਹੈ ਕਿ ਅਸੀਂ ਸ਼ਾਂਤੀ ਲੋਕਾਂ ਦੇ
ਉਹ ਭੈਣਾਂ ਇੱਧਰ ਖਾਣਗੇ ਤੇ ਭਾਈ ਲੋਕ ਸਾਰੇ ਇੱਧਰ ਆ ਜਾਣ।
ਦੱਸੀਏ ਕਿ ਅਸੀਂ ਸ਼ਾਂਤੀ ਪ੍ਰਿਯ ਲੋਕ ਹੈ ਔਰ ਅੱਜ ਤੋਂ ਦੋ ਹਜ਼ਾਰ ਤੇਈ ਸਾਲ ਪਹਿਲੋਂ ਮੁਕਤੀਦਾਤਾ ਇਸ ਸੰਸਾਰ ਦੇ ਵਿੱਚ ਆਇਆ ਗੁਨਾਹਗਾਰ ਔਰ ਪਾਪੀਆਂ ਦੇ ਬਚਾਉਣ ਦੇ ਲਈ।
ਤੋ ਅੱਜ ਸਾਡਾ ਮੇਨ ਮਕਸਦ ਇਹ ਹੀ ਹੈ ਕਿ ਅਸੀਂ ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਉੱਚਾ ਕਰੀਏ ਔਰ ਲੋਕਾਂ ਨੂੰ ਇਹ ਸੰਦੇਸ਼ ਦਿੰਦੇ ਹਾਂ ਕਿ ਉਹ ਯਿਸੂ ਮਸੀਹ ਤੇ ਵਿਸ਼ਵਾਸ ਕਰਨ। ਯਿਸੂ ਕਿਸੇ ਦਾ ਧਰਮ ਨਹੀਂ, ਬਲਕਿ ਮਨ ਬਦਲਦਾ ਹੈ ਔਰ ਉਹ ਮਾਨਵ ਜਾਤੀ ਦੇ ਕਲਿਆਣ ਦੇ ਲਈ ਇਸ ਜਗਤ ਦੇ ਵਿੱਚ ਮਨੁੱਖੀ ਸਰੀਰ ਦੇ ਵਿੱਚ ਪ੍ਰਗਟ ਹੋਇਆ।
ਜੈ ਮਸੀਹ।
ਸਾਰਿਆਂ ਨੂੰ ਜੈ ਮਸੀਹ ਦੀ।